ਨਹੀਂ ਹੋਏ ਭਰਾਵਾ, ਕਿੱਥੇ ਹੋਏ ਮੁਕਤ? ਨਸ਼ਾ ਤਾਂ ਵੱਧ ਰਿਹਾ ਦਿਨੋਂ ਦਿਨ।
ਮਾਨ ਸਾਹਿਬ ਨੂੰ ਸ਼ਾਇਦ ਕੋਈ ਗਲਤਫਹਿਮੀ ਹੈ, ਉਹ ਰੋਡ ਤੇ ਨਹੀਂ ਨਿਕਲ ਰਹੇ ਹੈਗੇ। ਉਹ ਰੋਡ ਤੇ ਨਿਕਲ ਰਹੇ ਨੇ, ਉਹ ਦੇਖ ਰਹੇ ਨੇ, ਬੀੜੀ ਸਿਗਰਟ ਬੜੇ ਨਾਰਮਲੀ ਮਿਲ ਰਹੀ ਹੈ। ਰੋਡ ਦੇ ਇੱਕ ਇੱਕ ਕੋਨੇ ਦੇ ਉੱਤੇ ਛੋਟੇ ਛੋਟੇ ਖੋਖੇ ਖੋਲੇ ਹੋਏ ਨੇ।
जीरो, बिल्कुल जीरो सरकार है, कुछ नहीं किया।
ਹੋ ਗਏ, ਚਾਰ ਚਾਰ ਰਾਤਾਂ ਹੋ ਗਈਆਂ, ਅਸੀਂ ਸੁੱਤੇ ਨਹੀਂ, ਨਾ ਦਿਨ ਨਾ ਰਾਤ, ਪਾਣੀ ਨਹੀਂ ਆ ਰਿਹਾ ਸਾਨੂੰ।
जब वोट लेने होते हैं उस टाइम सरकार आ जाती है, बाद में यहाँ कोई भी नहीं आता है। जब अभी तक हमने कभी एमएलए जी को देखा ही नहीं है यहाँ पे खरड़ हलके में, कभी वो हमें नज़र ही नहीं आए हैं। उन्होंने कभी सुध बुध ली नहीं है खरड़ की कि खरड़ में क्या हो रहा है।
ਸਾਨੂੰ ਤਾਂ ਕੋਈ ਨਹੀਂ ਵਾਅਦਾ ਕੀਤਾ, ਨਾ ਸਾਨੂੰ ਦਿੱਤੇ ਆ, ਨਾ ਪੈਨਸ਼ਨ ਵਧਾਈ ਆ, ਨਾ 1000 ਰੁਪਏ ਦਿੱਤਾ, ਕੁਛ ਨਹੀਂ ਕੀਤਾ।
जगह जगह देख लो, रोड टूटे पड़े हैं, सीवरेज की इतनी ज़्यादा प्रॉब्लम है। अभी हम पानी पानी कर रहे हैं, आफ्टर 2 मंथ हमें यहाँ पे पानी तो बिल्कुल दिखेगा ही नहीं।
ਇੱਥੇ ਮਹਿਲਾਵਾਂ ਖੜੀਆਂ, ਇੱਕ ਖੁੱਲ ਕੇ ਦੱਸੋ, 1000 ਰੁਪਏ ਮਿਲੇ ਸਾਰਿਆਂ ਨੂੰ?
किसी को नहीं मिला, किसी को नहीं मिला।
2022 ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਬਣਦੀ ਹੈ ਤੇ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ ਸਰਕਾਰ ਦੇ ਵੱਲੋਂ। ਕੁੱਲ 92 ਵਿਧਾਇਕ ਜਿਹੜੇ ਨੇ ਜਿੱਤ ਕੇ ਉਹ ਸੱਤਾ ਵਿੱਚ ਆਉਂਦੇ ਨੇ। ਜਿਸ ਵਾਅਦਿਆਂ ਦੇ ਉੱਤੇ ਇਹ ਸਰਕਾਰ ਬਣੀ ਸੀਗੀ, ਕਿ ਉਹ ਵਾਅਦੇ ਕਾਮਯਾਬ ਹੋਏ ਨੇ, ਕਿ ਉਹ ਵਾਅਦੇ ਜਿਹੜੇ ਨੇ ਪੂਰੇ ਕੀਤੇ ਗਏ ਜਾਂ ਨਹੀਂ? ਕਿਉਂਕਿ ਜਿਹੜੇ ਮੁੱਦਿਆਂ ਦੇ ਉੱਤੇ ਸਭ ਤੋਂ ਪਹਿਲਾ ਮੁੱਦਾ ਸੀਗਾ ਪੰਜਾਬ ਦੇ ਵਿੱਚ ਨਸ਼ਾ ਮੁਕਤ ਹੋਊਗਾ ਆਉਣ ਵਾਲੇ 4 ਹਫ਼ਤਿਆਂ ਦੇ ਵਿੱਚ। ਦੂਸਰਾ ਵਾਅਦਾ ਸੀਗਾ ਬਿਜਲੀ ਸਰਪ੍ਰਸਤ, 24 ਘੰਟੇ ਜਿਹੜੀ ਬਿਜਲੀ ਮੁਫਤ ਮਿਲੂਗੀ, ਬਿਜਲੀ ਹਰ ਘਰ 'ਚ ਰਹੂਗੀ। ਤੀਸਰਾ, ਹਰ ਨੌਜਵਾਨ ਨੂੰ ਨੌਕਰੀ ਰਹੂਗੀ। ਅਲੱਗ-ਅਲੱਗ ਵਾਅਦੇ ਕੀਤੇ ਗਏ, ਪਰ ਕੀ ਵਾਅਦੇ ਜਿਹੜੇ ਨੇ ਪੂਰੇ ਕੀਤੇ ਜਾਂ ਨਹੀਂ? ਇਸ ਵਕਤ ਅਸੀਂ ਦੇਖ ਸਕਦੇ ਹੋ ਤਸਵੀਰਾਂ, ਖਰੜ ਦੇ ਵਿੱਚ ਖੜੇ ਆ, ਮਹਿਲਾਵਾਂ ਖੜੀਆਂ ਨੇ, ਮਹਿਲਾਵਾਂ ਦੇ ਨਾਲ ਵੀ ਸਰਕਾਰ ਨੇ ਵਾਅਦੇ ਕੀਤੇ। ਇੱਥੇ ਦੇ ਵਿਧਾਇਕ ਵੀ ਮਹਿਲਾਵਾਂ ਨੇ, ਉਹਨਾਂ ਨੇ ਵੀ ਕਈ ਵਾਅਦੇ ਕਰਕੇ ਉਹ ਇਸ ਵਕਤ ਇੱਥੇ ਪਹੁੰਚੇ। ਸਾਡੇ ਪਹਿਲਾ ਸਵਾਲ ਹੀ ਅਸੀਂ ਸ਼ੁਰੂ ਕਰਦੇ ਹਾਂ। ਮਾਤਾ ਜੀ, ਸਰਕਾਰ ਜਦੋਂ ਬਣੀ ਸੀਗੀ 2022 ਚ, ਉਹਨਾਂ ਨੇ ਇੱਕ ਵਾਅਦਾ ਕੀਤਾ ਸੀਗਾ ਕਿ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ, ਕਿ ਉਹ ਵਾਅਦੇ ਪੂਰੇ ਹੋਏ ਨੇ ਹੁਣ?
ਨਾ ਜੀ, ਸਾਨੂੰ ਤਾਂ ਕੋਈ ਨਹੀਂ ਵਾਅਦਾ ਕੀਤਾ, ਨਾ ਸਾਨੂੰ ਦਿੱਤੇ ਆ, ਨਾ ਪੈਨਸ਼ਨ ਵਧਾਈ ਆ, ਨਾ 1000 ਰੁਪਏ ਦਿੱਤਾ, ਕੁਛ ਨਹੀਂ ਕੀਤਾ।
ਪਰ ਮਾਨ ਸਾਹਿਬ ਕਹਿੰਦੇ ਸੀਗੇ ਵੀ ਪੈਨਸ਼ਨਾਂ ਅੱਗੇ ਨਾਲੋਂ ਵੱਧ ਚੁੱਕੀਆਂ ਨੇ।
ਕੋਈ ਨਹੀਂ, ਵਧੀਆ ਵਧੀਆ, ਉਹੀ 1500 ਰੁਪਏ ਆ ਰਹੀ ਹੈ, ਜਿਹੜੀ ਅਮਰਿੰਦਰ ਸਿੰਘ ਨੇ ਕੀਤੀ ਸੀਗੀ, ਉਹੀ ਆ ਰਹੀ ਹੈ ਹੁਣ।
ਅੱਛਾ, ਖਰੜ ਦੇ ਵਿੱਚ ਤਾਂ ਇੱਕ ਬੜੀ ਗੱਲ ਮਸ਼ਹੂਰ ਹੈ, ਕਹਿੰਦੇ ਇੱਥੇ ਦੇ ਜਿਹੜੇ ਲੋਕ ਨੇ ਉਹ ਬੜੇ ਸਿੱਧੇ ਹੋ ਕੇ ਚੱਲਦੇ ਨੇ, ਕਿਉਂਕਿ ਜਿੰਨੀਆਂ ਕੁ ਸਿੱਧੀਆਂ ਸੜਕਾਂ ਨੇ ਕਹਿੰਦੇ ਉਨੇ ਕੁ ਸਿੱਧੇ ਸਵਾਲ ਵੀ ਹੁੰਦੇ, ਉਨੇ ਕੁ ਸਿੱਧੇ ਜਵਾਬ ਨੇ। ਮੈਡਮ, ਖਰੜ ਦੇ ਵਿੱਚ ਇਸ ਵਕਤ ਹਾਲਾਤ ਕਿਵੇਂ ਨੇ? ਜੇ ਚਲੋ ਤੁਸੀਂ ਤਾਂ ਘਰ ਦੇ ਵਿੱਚ ਰਹਿੰਦੇ ਹੋ, ਪਰ ਬਾਹਰ ਵੀ ਕਿਤੇ ਨਾ ਕਿਤੇ ਨਿਕਲਣਾ ਪੈਂਦਾ, ਪਰ ਹਾਲਾਤ ਕਿਵੇਂ ਲੱਗਦੇ ਖਰੜ?
ਖਰੜ ਦੇ ਵਿੱਚ हालात बहुत ही ख़राब हैं। आप जगह जगह देख लो, रोड टूटे पड़े हैं, सीवरेज की इतनी ज़्यादा प्रॉब्लम है। अभी हम पानी पानी कर रहे हैं, आफ्टर 2 मंथ हमें यहाँ पे पानी तो बिल्कुल दिखेगा ही नहीं। पानी इतना होगा कि हमें यहाँ बोट लेके निकलना पड़ेगा, लाइक पानी पानी हो जाता है। सीवरेज का यहाँ पे कोई नहीं है।
जब वोट लेने होते हैं उस टाइम सरकार आ जाती है, बाद में यहाँ कोई भी नहीं आता है। अगर हम कॉल करते हैं, एमसी बने हुए हैं, कॉन्टैक्ट नंबर दिए हैं, अगर हम ऑपरेटर के पास जाते हैं हमें गलत कॉन्टैक्ट नंबर दे दिए जाते हैं, वो भी हमें नहीं बताते कि पानी का क्या है क्या नहीं। हम फ़ोन करते रहते हैं, यहाँ बहुत बुरे हालात ख़राब हैं।
ਅੱਛਾ, ਜਿਵੇਂ ਕਹਿੰਦੇ ਸੀਗੇ ਵੀ ਇੱਥੇ ਅਨਮੋਲ ਗਗਨ ਮਾਨ ਐਮਐਲਏ ਨੇ ਤੇ ਉਹ ਕਹਿੰਦੇ ਸੀਗੇ ਵੀ 5 ਮਿੰਟ ਹਰ ਚੀਜ਼ ਦਾ ਸੋਲੂਸ਼ਨ ਹੋਊਗਾ, ਐਮਐਸਪੀ ਵੀ ਦੇਵਾਂਗੇ, ਸੋਲੂਸ਼ਨ ਵੀ, ਸੋਲੂਸ਼ਨ ਹੋ ਰਹੇ ਨੇ ਆਮ?
यहाँ कोई सोल्यूशन नहीं हो रहा है। जब अभी तक हमने कभी एमएलए जी को देखा ही नहीं है यहाँ पे खरड़ हलके में, कभी वो हमें नज़र ही नहीं आए हैं। उन्होंने कभी सुध बुध ली नहीं है खरड़ की कि खरड़ में क्या हो रहा है, वो कुछ नहीं है यहाँ पे।
ਅੱਛਾ, ਕਹਿੰਦੇ ਪੰਜਾਬ ਦੇ ਵਿੱਚ ਕੀ ਨਸ਼ੇ ਮੁਕਤ ਹੋ ਚੁੱਕੇ ਨੇ, ਨਸ਼ਾ ਖਤਮ ਹੋ ਚੁੱਕਿਆ ਵੈਸੇ?
ਨਹੀਂ ਹੋਏ ਭਰਾਵਾ, ਕਿੱਥੇ ਹੋਏ ਮੁਕਤ? ਨਸ਼ਾ ਤਾਂ ਵੱਧ ਰਿਹਾ ਦਿਨੋਂ ਦਿਨ।
ਪਰ ਮਾਨ ਸਾਹਿਬ ਤਾਂ ਕਹਿੰਦੇ 99% ਕਹਿੰਦੇ ਪਿੰਡਾਂ 'ਚ ਨਸ਼ਾ ਮੁਕਤ ਹੋ ਚੁੱਕਿਆ।
ਨਹੀਂ ਨਹੀਂ, ਇੱਥੇ ਤਾਂ ਘਰ ਘਰ ਕਲੋਨੀਆਂ 'ਚ ਵਿਕਦਾ ਹੈ, ਘਰ ਘਰ ਪੱਟੀ ਮੇਸ ਕਰਤੀ ਲੋਕਾਂ ਦੀ ਨਸ਼ੇ ਦੀ।
ਸ਼ਰੇਆਮ ਨਸ਼ਾ ਵਿਕਦਾ ਪਿਆ, ਸ਼ਰੇਆਮ ਨਸ਼ਾ ਵਿਕਦਾ।
ਸ਼ਰੇਆਮ ਵਿਕਦਾ, ਜਨਾਨੀਆਂ ਸ਼ਰੇਆਮ ਵੇਚਦੀਆਂ।
ਪਰ ਮੁੱਖ ਮੰਤਰੀ ਮਾਨ ਦਾ ਹੁਣ ਤਾਂ ਥੋੜ੍ਹੇ ਦਿਨ ਪਹਿਲਾਂ ਬਿਆਨ ਹੈ, ਕਹਿੰਦੇ ਵੀ ਪੰਜਾਬ ਪੂਰਾ ਨਸ਼ਾ ਮੁਕਤ ਹੋ ਚੁੱਕਿਆ ਹੈ, ਖਤਮ ਹੀ ਕਰਤਾ ਕਹਿੰਦੇ ਅਸੀਂ ਨਸ਼ਾ।
ਉਹ ਪ੍ਰੂਫ ਦਿਖਾ ਦੇਣ, ਅਸੀਂ ਪ੍ਰੂਫ ਦਿਖਾ ਦਾਂਗੇ ਹੈਗਾ ਕਿ ਨਹੀਂ ਹੈਗਾ। ਉਹ ਦਿਖਾ ਦੇਣ ਵੀ ਨਸ਼ਾ ਮੁਕਤ ਹੋ ਗਿਆ, ਪਰ ਨਹੀਂ ਮੁਕਤ ਹੋਇਆਗਾ।
ਨਸ਼ਾ ਮੁਕਤ ਨਹੀਂ ਹੋਇਆ?
ਨਹੀਂ ਹੋਇਆ, ਨਹੀਂ ਹੋਇਆ।
ਨਹੀਂ ਜੀ, 1% ਵੀ ਨਹੀਂ ਹੈ।
ਸ਼ਰੇਆਮ ਨਸ਼ਾ ਵਿਕਦਾ, ਜਿੱਥੇ ਵਿਕਦਾ ਉੱਥੇ ਸ਼ਰੇਆਮ ਵਿਕਦਾ।
ਸ਼ਰੇਆਮ ਵਿਕਦਾ।
ਕੋਈ ਜਿਵੇਂ ਅੱਜ ਕੱਲ੍ਹ ਤਾਂ ਚੱਲੀ ਮੁਹਿੰਮ, ਕਹਿੰਦੇ ਵੀ ਨਸ਼ਾ ਮੁਕਤ ਦੀ ਮੁਹਿੰਮ ਚੱਲੀ ਹੋਈ ਹੈ, ਉਹ ਇੱਥੇ ਤੱਕ ਪਹੁੰਚੀ ਉਹ ਮੁਹਿੰਮ? ਕਹਿੰਦੇ ਵੀ ਉਹਦੇ ਮੁਹਿੰਮ ਨਾਲ ਕਹਿੰਦੇ ਵੀ ਘੱਟ ਹੋ ਰਿਹਾ ਨਸ਼ਾ।
ਕੋਈ ਨਹੀਂ ਜਾਂਦਾ ਇੱਥੇ ਤਾਂ।
ਨਹੀਂ, ਕੋਈ ਵੀ ਨਹੀਂ, ਕੁਛ ਵੀ ਨਹੀਂ ਨਾ।
ਹਰ ਕੋਨੇ ਕੋਨੇ 'ਚ ਤਾਂ ਜੀ ਖੁਦ ਨਸ਼ਾ ਵੇਚ ਰਹੀ ਹੈ ਸਰਕਾਰ। ਤੁਸੀਂ ਕਿਵੇਂ ਕਹਿ ਰਹੇ ਹੋ ਕਿ ਨਸ਼ਾ ਘੱਟ ਹੋ ਰਿਹਾ ਆ? ਸਰਕਾਰ ਨੂੰ ਨਹੀਂ ਦਿਖਦਾ ਰੋਡ ਤੋਂ ਕੌਣ ਨਿਕਲ ਰਿਹਾ?
ਅਸੀਂ ਨਹੀਂ ਅਸੀਂ ਨਹੀਂ ਕਹਿੰਦੇ, ਇਹ ਤਾਂ ਮਾਨ ਸਾਹਿਬ ਕਹਿੰਦੇ ਵੀ ਨਸ਼ਾ ਖਤਮ ਹੋ ਚੁੱਕਿਆ ਪੰਜਾਬ।
ਸਰਕਾਰ ਹੀ ਨਿਕਲ ਰਹੀ ਹੈ ਨਾ ਗੱਡੀਆਂ ਦੇ ਵਿੱਚ। ਨਹੀਂ ਨਹੀਂ, ਮਾਨ ਸਾਹਿਬ ਨੂੰ ਸ਼ਾਇਦ ਕੋਈ ਗਲਤਫਹਿਮੀ ਹੈ। ਉਹ ਰੋਡ ਤੇ ਨਹੀਂ ਨਿਕਲ ਰਹੇ ਹੈਗੇ, ਉਹ ਰੋਡ ਤੇ ਨਿਕਲ ਰਹੇ ਨੇ, ਉਹ ਦੇਖ ਰਹੇ ਨੇ। ਬੀੜੀ ਸਿਗਰਟ ਬੜੇ ਨਾਰਮਲੀ ਮਿਲ ਰਹੀ ਹੈ ਰੋਡ ਦੇ ਇੱਕ ਇੱਕ ਕੋਨੇ ਦੇ ਉੱਤੇ, ਛੋਟੇ ਛੋਟੇ ਖੋਖੇ ਖੋਲੇ ਹੋਏ ਨੇ। ਵੈਸੇ ਤਾਂ ਕੰਮ ਕਰਨ ਦੇ ਲਈ ਤਾਂ ਜੋ ਲੋਕ ਕੱਪੜੇ ਵੇਚ ਰਹੇ ਆ, ਕੁਝ ਵੇਚ ਰਹੇ ਆ, 17 ਦੇ ਵਿੱਚੋਂ 22 ਚੋਂ ਸਭ ਨੂੰ ਉਠਾ ਰਹੀ ਹੈ ਸਰਕਾਰ ਕਿ ਉੱਥੇ ਵੇਚ ਨਹੀਂ ਸਕਦੇ, ਜਦ ਕਿ ਇਲੀਗਲ ਕੁਛ ਨਹੀਂ ਹੈ। ਰੋਟੀ ਖਾਣ ਲਈ ਬੰਦਾ ਕੁਛ ਵੀ ਕਰ ਸਕਦਾ, ਕੰਮ ਹੀ ਕਰ ਰਿਹਾ ਹੈ ਨਾ, ਬਟ ਨਸ਼ੇ ਤਾਂ ਨਹੀਂ ਵੇਚ ਰਿਹਾ। ਨਸ਼ੇ ਤਾਂ ਜਗ੍ਹਾ ਜਗ੍ਹਾ ਤੇ ਵਿਕ ਰਹੇ ਨੇ।
ਅੱਛਾ,
ਔਰ ਸਭ ਤੋਂ ਪਹਿਲੇ ਇਹ ਗੱਲ ਹੈ, ਜਿਹੜੀ ਸਰਕਾਰ ਸਾਨੂੰ ਪਾਣੀ ਨਹੀਂ ਦੇ ਸਕਦੀ, ਪੀਣ ਦੇ ਲਈ ਪਾਣੀ ਨਹੀਂ ਹੈ, ਨਸ਼ਾ ਜਗ੍ਹਾ ਜਗ੍ਹਾ ਤੇ ਵਿਕ ਰਿਹਾ ਆ।
ਪਾਣੀ ਦਾ ਦੇਖੋ, ਪਹਿਲਾਂ ਪਾਣੀ ਦੀ ਤਸਵੀਰ ਦਿਖਾਉਂਦੇ, ਪਾਣੀ ਦਾ ਦੇਖੋ ਇੰਨਾ ਕੁ ਖੜਾ ਹੈ, ਇਹ ਹਾਲਾਤ ਖਰੜ ਦੇ ਨੇ। ਪਾਣੀ ਮੈਡਮ ਇੰਨਾ ਖੜਾ, ਕਿਹੜਾ ਪਾਣੀ ਦੀ ਗੱਲ ਕਰਦੇ ਹੋ ਫਿਰ?
ਪਾਣੀ ਭਾਜੀ ਇਹ ਪੀ ਲਈਏ, ਪਾਈਪ ਲਗਾ ਲਈਏ ਉਰੇ। ਗੌਰਮੈਂਟ ਕੀ ਕਹਿੰਦੀ ਹੈ, ਉਰੇ ਲਗਾ ਲਈਏ ਪਾਈਪ, ਉਰੇ ਤੋਂ ਕਨੈਕਸ਼ਨ ਲੈ ਲੈਂਦੇ ਹਾਂ ਅਸੀਂ, ਮੋਟਰਾਂ ਉਰੇ ਲਗਾਉਂਦੇ ਹਾਂ ਚੱਕ ਕੇ ਆਪਣੀਆਂ।
ਕਿੰਨੇ ਦਿਨ ਤੋਂ ਪਾਣੀ ਨਹੀਂ ਆ ਰਿਹਾ?
ਭਾਜੀ ਪੁੱਛੋ ਹੀ ਨਾ, 6 ਮਹੀਨੇ ਹੋ ਗਏ ਸਾਨੂੰ। ਜਨਵਰੀ ਦੀ ਮੇਰੇ ਕੋਲ ਵੀਡੀਓ ਪਈ ਹੈ, ਜਨਵਰੀ ਫਰਵਰੀ ਦੀਆਂ, ਤੇ ਸਾਡੇ ਐਮਸੀ ਮੈਡਮ ਸੁਣਦੇ ਹੀ ਨਹੀਂ ਹੈ ਸਾਡੀ ਗੱਲ ਦਾ। ਅੱਜ ਵੀ ਮੇਰੇ ਕੋਲ ਰਿਕਾਰਡਿੰਗ ਹੈ, ਤੁਸੀਂ ਕਹਿੰਦੇ ਹੋ ਤਾਂ ਮੈਂ ਦੇ ਦਿੰਦੀ ਹਾਂ। ਜਿਹੜੇ ਆਪਰੇਟਰ ਨੇ ਉਹ ਕਹਿੰਦੇ ਨੇ ਜੀ 4 ਵਾਲ ਹੈ, 4-4 ਘੰਟੇ ਪਾਣੀ ਆਏਗਾ, ਔਰ ਸਿਰਫ ਸਾਡੇ ਹੀ ਸ਼ਾਮ ਨੂੰ 6 ਵਜੇ ਤੋਂ ਬਾਅਦ ਪਾਣੀ ਆਏਗਾ 4 ਘੰਟੇ, ਔਰ ਪਹੁੰਚਦੇ ਪਹੁੰਚਦੇ ਹੀ ਸਾਡੇ ਕੋਲ 4 ਘੰਟੇ ਲੱਗ ਜਾਂਦੇ ਆ। ਸਾਡੇ ਘਰ ਐਵੇਂ ਦੇ ਆ ਜਿੱਥੇ ਹਫਤਾ ਹੋ ਗਿਆ ਪਾਣੀ ਨਹੀਂ ਆਇਆ। ਟੈਂਕਰ ਆ ਰਹੇ ਆ, ਟੈਂਕਰਾਂ ਦੀ ਬਲੈਕ ਕਰ ਰਹੀ ਹੈ ਸਰਕਾਰ, 600 ਰੁਪਏ ਇੱਕ ਟੈਂਕੀ ਦੇ ਲੈ ਰਹੇ ਨੇ।
ਤੁਸੀਂ ਦੱਸੋ, ਪਾਣੀ ਇੰਨਾ ਮਹਿੰਗਾ ਹੋ ਗਿਆ ਕਿ ਇੱਕ ਟੈਂਕਰ, ਇੱਕ ਟੈਂਕੀ ਦਾ 1000 ਲੀਟਰ ਦੀ ਦਾ 600 ਰੁਪਏ ਲੈ ਰਹੇ ਨੇ ਉਹ।
ਹਾਂ।
ਕੀ ਮੰਨਦੇ ਹੋ ਕਿ ਫਿਰ ਕਰਪਸ਼ਨ ਖਤਮ ਹੋਈ ਹੈ? ਜੇ ਟੈਂਕਰ ਇੰਨੇ ਮਹਿੰਗੇ ਨੇ, ਫਿਰ ਕਰਪਸ਼ਨ, ਉਹ ਤਾਂ ਕਹਿੰਦੇ ਕਰਪਸ਼ਨ ਖਤਮ ਹੋ ਚੁੱਕੀ ਫਿਰ ਕਰਪਸ਼ਨ।
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਕੋਈ ਉਹ ਨਹੀਂ ਹੈ।
ਕਰਪਸ਼ਨ ਅਸੀਂ ਰੋਜ਼ ਦੇ ਰਹੇ ਹਾਂ 600 ਰੁਪਈਆ, ਕਿਆ ਗੱਲ ਕਰਤੀ।
ਰੋਜ਼ ਦੇ ਰਹੇ ਹਾਂ ਜੀ। ਸਵੇਰ ਰਾਤ ਨੂੰ 4-4 ਵਜੇ ਤੱਕ ਵੀ ਅਸੀਂ ਛੱਤ ਤੇ ਹੁੰਨੇ ਆ, ਪਾਣੀ ਦੇਖਦੇ ਹਾਂ ਅਸੀਂ, ਪਾਣੀ ਬਿਲਕੁਲ ਨਹੀਂ ਆ ਰਿਹਾ ਹੈਗਾ।
ਕਰਪਸ਼ਨ ਹੀ ਹੈ, ਹੋਰ ਕੀ ਹੈ।
ਅੱਛਾ, ਇੱਕ ਸਰਕਾਰ ਜਦੋਂ ਆਈ ਸੀ ਤਾਂ ਇੱਕ ਗੱਲ ਕਹੀ ਸੀ, ਕਹਿੰਦੇ ਵੀ ਬਿਜਲੀ ਸਰਪਲਸ ਰਹੂਗੀ, ਮੁਫਤ ਰਹੂਗੀ, 24 ਘੰਟੇ ਬਿਜਲੀ ਰਹੂਗੀ। ਅੱਛਾ, ਉਰੇ ਹਾਲਾਤ ਕਿਵੇਂ ਨੇ ਵੈਸੇ ਬਿਜਲੀ ਦੇ?
हालात बिजली भी बहुत ज़्यादा जा रही है इस वक्त तो।
ਕੱਟ ਲੱਗ ਰਹੇ ਨੇ?
ਸਰਕਾਰ ਦੇ ਰਹਿੰਦੀ ਹੈ ਨਾ ਜੀ 24 ਘੰਟੇ, ਉਹਨਾਂ ਦੇ ਕੱਟ ਨਹੀਂ ਲੱਗਦੇ, ਸਾਡੇ ਲੱਗਦੇ ਨੇ। ਜਦ ਮਰਜ਼ੀ ਫੋਨ ਕਰਿਓ, ਤੁਹਾਨੂੰ ਫੋਨ ਕਰ ਦਾਂਗੇ, ਆ ਕੇ ਦੇਖ ਲੈ ਗਵਰਨਮੈਂਟ ਕਿੰਨੀ ਕੁ 24 ਘੰਟੇ ਬਿਜਲੀ ਆ ਰਹੀ ਹੈ।
ਚਲੋ ਇੱਥੇ ਨੌਜਵਾਨ ਵੀ ਖੜੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਨੌਕਰੀਆਂ ਵਗੈਰਾ ਮਿਲ ਰਹੀਆਂ ਨੇ?
ਨਹੀਂ ਭਾਜੀ, ਕੋਈ ਨੌਕਰੀ ਨੌਕਰੀ ਨਹੀਂ, ਲੋਕੀ ਧੱਕੇ ਖਾ ਰਹੇ ਇੱਥੇ। ਜਿਹੜੇ ਬਾਹਰ ਦੀ ਸਟੇਟਾਂ ਤੋਂ ਵੀ ਆ ਰਹੇ ਨੇ ਇੱਥੇ ਨੌਕਰੀਆਂ ਕਰਨ, ਉਹਨਾਂ ਨੂੰ ਵੀ ਕੁਝ ਨਹੀਂ ਮਿਲ ਰਿਹਾ। ਲੋਕੀ ਕਹਿੰਦੇ IT city ਹੈਗਾ ਮੋਹਾਲੀ, 2-2 ਮਹੀਨੇ ਦੀਆਂ ਲੋਕਾਂ ਦੀਆਂ ਤਨਖਾਹਾਂ ਹੋਲਡ ਪਈਆਂ ਆ, ਤਾਂ ਨੌਕਰੀ ਕਿੱਥੋਂ ਹੋਏਗੀ ਇੱਥੇ?
ਪਰ ਕਹਿੰਦੇ ਦਿੱਲੀ ਤੋਂ ਲੱਗ ਕੇ, ਦਿੱਲੀ ਦੇ ਮੰਤਰੀ ਕਹਿੰਦੇ ਪੰਜਾਬ 'ਚ ਆ ਕੇ ਸੱਤਾ ਸੰਭਾਲ ਰਹੇ ਨੇ, ਦਿੱਲੀ ਦੇ ਲੋਕ ਪੰਜਾਬ 'ਚ ਕਹਿੰਦੇ ਆ ਕੇ ਵੀ ਚੇਅਰਮੈਨੀ ਅਹੁਦੇ ਸੰਭਾਲ ਰਹੇ, ਉਹ ਤਾਂ ਕਹਿੰਦੇ ਨੌਕਰੀ ਬਹੁਤ ਹੈਗੀ ਉਰੇ।
ਕੋਈ ਨੌਕਰੀ ਨਹੀਂ ਹੈਗੀ ਭਾਜੀ। ਮੈਂ ਤੁਹਾਨੂੰ ਕਹਿ ਰਿਹਾ, ਕਹਿਣ ਨੂੰ ਮੋਹਾਲੀ ਨੂੰ ਕਿਹਾ ਜਾਂਦਾ IT city Mohali, ਲੇਕਿਨ IT sector ਦੇ ਵਿੱਚ ਹੀ 2-2 ਮਹੀਨੇ ਤੱਕ ਜਿਹੜੇ ਲੋਕ ਨੌਕਰੀ ਕਰ ਰਹੇ ਉਹਨਾਂ ਦੀ ਤਨਖਾਹ 2-2 ਮਹੀਨੇ ਤੋਂ ਕਿਸੇ ਨੂੰ ਤਨਖਾਹ ਨਹੀਂ ਮਿਲੀ, ਤਨਖਾਹ ਹੋਲਡ ਕੀਤੀਆਂ ਹੋਈਆਂ। ਕੰਪਨੀਆਂ ਕਹਿ ਰਹੀ ਹੈ ਸਾਡੇ ਕੋਲ ਕੰਮ ਹੀ ਨਹੀਂ ਆ ਰਿਹਾ, ਅਸੀਂ ਲੋਕਾਂ ਨੂੰ ਤਨਖਾਹ ਕੀ ਦਈਏ।
ਬੱਚਿਆਂ ਦੇ ਕੰਮ ਇੰਨਾ ਲੈ ਰਹੀ ਹੈ ਇੰਨਾ ਸਰਕਾਰ, ਪੈਸੇ ਪੂਰੇ ਦਿੰਦੇ ਨਹੀਂ ਹੈਗੇ।
ਪਰ ਉਹ ਤੁਸੀਂ ਤਾਂ ਮੈਡਮ ਘਰ ਵੀ ਦੇਖਣਾ, ਹਰ ਚੀਜ਼ ਦੇਖਣੀ ਹੁੰਦੀ ਹੈ।
ਹਾਂਜੀ ਹਾਂਜੀ ਹਾਂ।
ਜਦੋਂ ਬੱਚਾ ਜੋਬ ਤੇ ਜਾਂਦਾ ਤਾਂ ਮਿਹਨਤ ਕਰਦਾ, ਪਰ ਕੀ ਉਹਨੂੰ ਉਹਨਾਂ ਪੈਸਾ ਮਿਲਦਾ, ਉਹਨਾਂ ਫਲ ਮਿਲਦਾ?
ਹਾਂਜੀ ਹਾਂਜੀ। ਨਹੀਂ ਜੀ ਨਹੀਂ ਮਿਲਦਾ, 10-10 ਹਜ਼ਾਰ ਰੁਪਇਆ ਮਿਲ ਰਿਹਾ। ਦੱਸੋ 10,000 ਨਾਲ ਕੀ ਹੋਊਗਾ ਨਿਆਣਿਆਂ ਦਾ? ਹੈ ਤੇਲ ਵੀ ਨਹੀਂ ਪੂਰਾ ਹੁੰਦਾ ਬੱਚਿਆਂ ਦਾ, ਕੀ ਕਰੇ?
ਅੱਗੇ ਨਾਲੋਂ ਮਹਿੰਗਾਈ ਕਿੰਨੀ ਕੁ ਵਧੀ ਵੈਸੇ?
ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ। ਕੋਈ ਚੀਜ਼ ਹੀ ਨਹੀਂ ਲੈ ਸਕਦੇ ਹੈਗੇ ਆਪਾਂ। ਪਹਿਲੀ ਗੱਲ ਤਾਂ ਆਟਾ ਹੀ ਬਹੁਤ ਮਹਿੰਗਾ ਹੋ ਗਿਆ, ਕਣਕ ਕਿੰਨੀ ਮਹਿੰਗੀ। ਹਾਂਜੀ ਹਾਂ, ਕੁੜੀਆਂ ਵਿਆਹਣੀਆਂ ਨੇ, ਤਿੰਨ ਤਿੰਨ ਕੁੜੀਆਂ ਨੇ, ਲੱਖ ਰੁਪਏ ਨੂੰ ਸੋਨਾ ਹੋ ਗਿਆ। ਤੁਸੀਂ ਦੇਖੋ ਕਿੱਥੋਂ ਕਰੂੰਗੇ ਅਸੀਂ।
ਅੱਛਾ, ਤੁਸੀਂ ਕਹਿੰਦੇ ਹੋ ਵੀ ਚੀਜ਼ਾਂ ਇੰਨੀਆਂ ਮਹਿੰਗੀਆਂ ਹੋ ਚੁੱਕੀਆਂ, ਪਰ ਮੁੱਖ ਮੰਤਰੀ Bhagwant Mann ਨੇ ਆਉਣ ਤੋਂ ਪਹਿਲਾਂ ਸ਼ਾਇਦ ਮੈਨੂੰ ਵੀ ਬਿਆਨ ਯਾਦ ਆ, ਕਹਿੰਦੇ ਵੀ ਮਹਿਲਾਵਾਂ ਨੂੰ 1000 ਰੁਪਏ ਦੇਵਾਂਗਾ। ਅੱਛਾ, ਇੰਨੀਆਂ ਇੱਥੇ ਮਹਿਲਾਵਾਂ ਖੜੀਆਂ, ਇੱਕ ਖੁੱਲ੍ਹ ਕੇ ਦੱਸੋ, 1000 ਰੁਪਏ ਮਿਲੇ ਸਾਰਿਆਂ ਨੂੰ?
ਕੋਈ 1000 ਰੁਪਇਆ ਨਹੀਂ ਦਿੱਤਾ ਹੈਗਾ।
किसी को नहीं मिला, किसी को नहीं मिला।
ਕਿਸੇ ਨੂੰ 1000 ਰੁਪਏ ਮਿਲੇ ਨਹੀਂ?
ਨਾ ਜੀ ਨਾ, ਕਿਸੇ ਦਾ ਨਹੀਂ 1000 ਰੁਪਇਆ ਆਇਆ।
ਨਹੀਂ, ਗਵਰਨਮੈਂਟ ਕਹਿ ਰਹੀ ਹੈ ਕਿ ਗਵਰਨਮੈਂਟ ਜਾਣ ਤੋਂ ਪਹਿਲੇ ਸਟਾਰਟ ਕਰ ਦੇਗੀ। ਆਇਆ ਸੀ ਬਿਆਨ ਉਹਨਾਂ ਦਾ, ਇਹ ਜਾਣ ਤੋਂ ਪਹਿਲੇ 2-4 ਮਹੀਨੇ ਦੇ ਦੇਣਗੇ ਉਹ, ਤਾਂ ਕਿ ਰਿਪੀਟ ਸਰਕਾਰ ਆਵੇ ਨਾ। ਹਾਂਜੀ ਹਾਂ।
ਬਾਕੀ 1000 ਰੁਪਏ ਵੀ ਨਹੀਂ ਆਇਆ।
ਨਹੀਂ ਨਹੀਂ, 200 ਰੁਪਏ ਵੀ ਨਹੀਂ ਆਇਆ ਜੀ।
ਤਾਂ ਦੇਖੋ ਇਹ ਹਾਲਾਤ ਇਸ ਵਕਤ ਇੱਥੇ ਦੇ ਨੇ। ਤੇ ਜਿਵੇਂ ਇੱਕ ਗੱਲ ਇਹ ਵੀ ਹੈ, ਕਹਿੰਦੇ ਵੀ ਸਰਕਾਰ ਆਏ ਤੇ ਯੂਥ ਨੂੰ ਜਿਹੜੀ ਹੈ ਉਹ ਨੌਕਰੀਆਂ ਅਸੀਂ ਘਰ ਬੈਠੇ ਦੇਵਾਂਗੇ, ਕਹਿੰਦੇ 50,000 ਨੌਕਰੀਆਂ।
ਕੁਛ ਨਹੀਂ ਮਿਲਿਆ
ਅੱਜ ਕੱਲ੍ਹ ਤਾਂ ਕੱਲ੍ਹ ਟੋਟਲ 53,401 ਨੌਕਰੀਆਂ ਦੇ ਚੁੱਕੇ ਸੀ ਪੰਜਾਬ 'ਚ।
ਭਾਜੀ। ਲੋਕੀ ਨੌਕਰੀਆਂ ਲਈ ਧੱਕੇ ਖਾ ਰਹੇ ਆ ਤਾਂ ਨਹੀਂ ਨੌਕਰੀਆਂ ਮਿਲ ਰਹੀਆਂ, ਔਰ ਯੂਥ ਨੂੰ ਇਹਨਾਂ ਨੇ ਨੌਕਰੀਆਂ ਕੀ ਦੇਣੀ, ਯੂਥ ਨੂੰ ਤਾਂ ਇਹ ਨਸ਼ਾ ਵੇਚੀ ਜਾ ਰਹੇ ਆ। ਤੁਰਦੇ ਫਿਰਦੇ ਰਾਹ 'ਚ ਕੁਝ ਲੋਕੀ ਇਹੋ ਜਿਹੇ ਹੈਗੇ, ਚਲਦੀ ਯੂਥ ਨੂੰ ਇਹ ਪੁੱਛਦੇ ਆ ਚਿੱਟਾ ਚਾਹੀਦਾ ਚਿੱਟਾ, ਤੁਰਦੇ ਫਿਰਦੇ ਪੁੱਛਿਆ ਜਾਂਦਾ ਆ। ਇਹ ਨੌਕਰੀਆਂ ਨਹੀਂ ਦੇ ਰਹੇ ਆ, ਇਹ ਤੁਰਦੇ ਫਿਰਦੇ ਲੋਕਾਂ ਨੂੰ ਘਰ ਬੈਠੇ ਚਿੱਟਾ ਵੇਚ ਰਹੇ ਆ।
ਅੱਛਾ, ਗੱਲ ਚੋਰੀਆਂ ਦੀ ਇੱਥੇ ਕਿਸੇ ਨੇ ਚੱਕੀ ਸੀਗੀ ਖਰੜ ਦੇ ਵਿੱਚ, ਕਿ ਮਹਿਲਾਵਾਂ ਸੇਫ ਨੇ ਜਾਂ ਪੰਜਾਬ 'ਚ ਮਹਿਲਾਵਾਂ ਸੇਫ ਨੇ?
ਨਹੀਂ ਜੀ, ਨਹੀਂ ਜੀ, ਕੋਈ ਸੇਫ ਨਹੀਂ ਹੈਗਾ ਜੀ।
कहीं भी कोई सेफ नहीं है। कानों से बाली खींच लेते हैं, गले से चैन खींच लेते हैं, क्या सेफ है यहाँ?
ਨਾ ਨਾ, ਕੰਨਾਂ 'ਚੋਂ ਬਾਲੀਆਂ ਚੈਨ ਖਿੱਚ ਕੇ ਲੈ ਜਾਂਦੇ ਉਰੇ ਜਾਂਦੇ ਆਉਂਦੇ ਲੋਕ।
ਆਪਣੇ 6 ਨੰਬਰ ਗੇਟ ਤੇ ਹੀ, 6 ਨੰਬਰ ਗੇਟ ਤੇ ਦੋ ਤਿੰਨ ਵਾਰਦਾਤਾਂ ਹੋ ਚੁੱਕੀਆਂ, ਜਿਹਦੇ ਵਿੱਚ ਇੱਕ ਲੇਡੀਜ਼ ਦਾ ਬੈਗ ਛਿੰਨਿਆ ਸੀਗਾ ਤਾਂ ਇੱਕ ਦੇ ਗਲੇ ਦੀ ਚੇਨ ਖਿੱਚੀ ਸੀਗੀ। ਸਾਡੀ ਆਪਣੀ ਸੁਸਾਇਟੀ 'ਚ ਇੱਕ ਲੇਡੀਜ਼ ਦੇ ਗਲ 'ਚੋਂ ਚੇਨ ਖਿੱਚੀ ਸੀਗੀ। ਪਲੱਸ ਸਾਡੀ ਸੁਸਾਇਟੀ 'ਚ ਇੰਨੀ ਚੋਰੀਆਂ ਹੋ ਚੁੱਕੀਆਂ ਆ ਜਿਹਦੀ ਕੋਈ ਗਿਣਤੀ ਨਹੀਂ ਹੈਗੀ, ਜੇ ਤੋਂ ਦੁਖੀ ਹੋ ਕੇ ਲੋਕਾਂ ਨੇ ਸੁਸਾਇਟੀ ਦੇ ਵਿੱਚ ਘੱਟੋ ਘੱਟ ਵੀ 15 CCTV ਲੱਗੇ ਹੋਣੇ, ਉਸ ਤੋਂ ਬਾਅਦ ਵੀ ਚੋਰ ਆਂਦੇ ਮੂੰਹ ਤੇ ਕਪੜਾ ਬੰਨ੍ਹ ਕੇ ਆਰਾਮ ਨਾਲ ਚੋਰੀ ਕਰਕੇ ਜਾਂਦੇ ਆ।
ਅੱਛਾ, ਕਿੰਨਾ ਕੁ ਦੇਖਦੇ ਹੋ, ਕਿਉਂਕਿ ਜ਼ਿਆਦਾਤਰ ਖਰੜ ਦੇ ਇਸੀ ਏਰੀਏ ਵਿੱਚ ਦੇਖਿਆ ਗਿਆ ਵੀ ਸੀਸੀਟੀਵੀ ਵਾਇਰਲ ਹੁੰਦੀਆਂ ਨੇ,
ਭਾਜੀ, ਮੈਂ ਇੱਕ ਚੀਜ਼ ਹੋਰ ਐਡ ਕਰਾਂਗੀ, ਸਿਰਫ ਲੇਡੀਜ਼ ਨਹੀਂ, ਜੈਂਟਸ ਔਰ ਬੱਚੇ ਵੀ ਸੇਫ ਨਹੀਂ ਹੈਗੇ।
ਉਹ ਕਿਵੇਂ?
ਉਹਨਾਂ ਦੀ ਚੋਰੀਆਂ ਨਹੀਂ ਹੁੰਦੀਆਂ? ਉਹਨਾਂ ਦੀ ਵੀ ਚੋਰੀਆਂ ਹੁੰਦੀਆਂ ਨੇ। ਬੱਚੇ ਵੀ ਚੋਰੀ ਕਰਕੇ ਉਰੇ ਲੈ ਕੇ ਜਾਂਦੇ ਨੇ ਲੋਕ, ਚੱਕ ਚੱਕ ਕੇ ਲੈ ਕੇ ਜਾਂਦੇ। ਇਹ ਕਹਿਣਾ ਗਲਤ ਹੈ ਕਿ ਸਿਰਫ ਲੇਡੀਜ਼ ਸੇਫ ਨਹੀਂ ਹੈਗੀਆਂ, ਜੈਂਟਸ ਔਰ ਬੱਚੇ ਵੀ ਸੇਫ ਨਹੀਂ ਹੈ। ਕੋਈ ਚੀਜ਼ ਸੇਫ ਨਹੀਂ ਹੈ। ਤੁਸੀਂ ਘਰ ਨਹੀਂ ਆਪਣਾ ਖਾਲੀ ਛੱਡ ਕੇ ਜਾ ਸਕਦੇ, ਘਰ ਦੇ ਵਿੱਚ ਚੋਰੀਆਂ ਹੋ ਜਾਂਦੀਆਂ ਨੇ। ਔਰ ਸਾਨੂੰ ਕਿਹਾ ਜਾਂਦਾ ਹੈ ਇਹ ਲੀਗਲ ਸੁਸਾਇਟੀ ਹੈ, ਇਲੀਗਲ ਸੁਸਾਇਟੀ ਹੈ, ਇਹ ਲਿਆ ਹੋਇਆ, ਇਹ ਨਹੀਂ ਲਿਆ ਹੋਇਆ, ਰਜਿਸਟਰੀ ਕਿਵੇਂ ਹੋਗੀ ਸਾਡੀ?
हाँ, सबसे बड़ी बात है, यही बोला जाता है यहाँ पे कि ये सोसाइटी लीगल नहीं है। अगर लीगल नहीं है सोसाइटी, जब सोसाइटी कट रही थी उस टाइम कहाँ बैठी थी सरकार? अभी हम एमसी को वोट लेने के लिए लीगल होती है ये, है ना? जब हम वोट जब बन जाते हैं उसके बाद बोल देते हैं कि ये सोसाइटी इलीगल है। वो कैसे बनी? बन रही थी ना वो सरकार, तब कहाँ सोई थी जब इलीगल थी? तो हमने इतने इतने पैसे 35-35, 40-40 लाख लगाए, आज हमारी सोसाइटी इलीगल हो गई, वो कैसे हो गई? किसने इनको वाटर सप्लाई के कनेक्शन किसने दिए? कैसे इन्होंने ये पावर सप्लाई के कनेक्शन लिए, कैसे लिया वो सब कुछ अगर इलीगल था यहाँ पे तो?
ਅੱਛਾ, ਸਰਕਾਰ ਇਹ ਗੱਲ ਕਹਿੰਦੀ ਹੈ, ਕਹਿੰਦੇ ਵੀ ਜਨਤਾ ਸਾਡੇ ਤੋਂ ਖੁਸ਼ ਹੈ, ਕਹਿੰਦੇ 3 ਸਾਲ ਹੋ ਚੱਲੇ ਨੇ, ਕਹਿੰਦੇ 3 ਸਾਲ ਚ ਅਸੀਂ ਪੂਰੇ, ਕਹਿੰਦੇ ਜਨਤਾ ਪੂਰੀ ਖੁਸ਼ ਹੈ।
लीगल नहीं है।
ਆ ਬਹੁਤ ਜਨਤਾ ਖੁਸ਼ ਹੈ, ਦੇਖੋ ਕੈਮਰਾ ਘੁਮਾ ਕੇ ਸਾਰੇ ਪਾਸੇ, ਇੰਨੀ ਖੁਸ਼ ਹੈ।
ਨਹੀਂ, ਜਨਤਾ ਇਸ ਲਈ ਖੁਸ਼ ਹੈ ਨਾ ਕਿਉਂਕਿ 600 ਯੂਨਿਟ ਫ੍ਰੀ ਦੇ ਰਹੇ ਨੇ, ਬਟ ਅਸੀਂ ਮੰਗਦੇ ਹੀ ਨਹੀਂ 600 ਯੂਨਿਟ ਫ੍ਰੀ। ਸਾਡੇ ਤੋਂ ਜੈਨੂਅਨ ਜੈਨੂਅਨ ਪੈਸੇ ਲਓ, ਹਰ ਯੂਨਿਟ ਦੇ ਪੈਸੇ ਦਵਾਂਗੇ ਅਸੀਂ। ਸਾਨੂੰ 600 ਯੂਨਿਟ ਫ੍ਰੀ ਚਾਹੀਦੇ ਹੀ ਨਹੀਂ ਹੈ, ਠੀਕ ਹੈ ਨਾ? 1 ਰੁਪਈਏ ਨਹੀਂ ਸਾਨੂੰ ਫ੍ਰੀ ਚਾਹੀਦਾ ਹੈਗਾ। ਫ੍ਰੀ ਦੇਣਾ ਮਤਲਬ ਯੂਥ ਨੂੰ ਘਰ ਬਿਠਾਉਣ ਵਾਲਾ ਕੰਮ ਹੈ। ਜਿਹੜੀ ਚੀਜ਼ ਮਿਹਨਤ ਕਰਕੇ ਬੰਦਾ ਕਮਾ ਸਕਦਾ ਹੈ ਨਾ, ਉਹ ਫ੍ਰੀ ਸਾਨੂੰ ਕੁਝ ਨਹੀਂ ਚਾਹੀਦਾ ਹੈਗਾ। ਜੈਨੂਅਨ ਪੈਸੇ ਲਓ ਔਰ ਸਾਨੂੰ ਹਰ ਚੀਜ਼ ਮਿਲਣੀ ਚਾਹੀਦੀ ਆ ਜੋ ਹੋਰ ਸਟੇਟਸ ਦੇ ਵਿੱਚ, ਹੋਰ ਦੇਸ਼ਾਂ ਦੇ ਵਿੱਚ ਮਿਲਦੀ ਆ ਆਮ ਜਨਤਾ ਨੂੰ।
ਅੱਛਾ, ਐਜੂਕੇਸ਼ਨ ਦੇਖੋ, ਸਾਰੇ ਤੁਸੀਂ ਬੱਚੇ ਵੀ ਨੇ, ਐਜੂਕੇਸ਼ਨ ਸਿਸਟਮ punjab 'ਚ ਕਿਵੇਂ ਹੈ? ਕਿਉਂਕਿ ਇੱਕ ਕਹਿੰਦੇ ਵੀ ਸਿੱਖਿਆ ਕ੍ਰਾਂਤੀ ਲੈ ਕੇ ਆਂਦੀ ਸੀਗੀ, ਵੀ punjab ਸਰਕਾਰ ਨੇ ਸਿੱਖਿਆ ਕ੍ਰਾਂਤੀ ਲੈ ਕੇ ਆਂਦੀ, ਬੱਚਿਆਂ ਨੂੰ ਐਜੂਕੇਸ਼ਨ ਵਧੀਆ ਮਿਲ ਰਹੀ ਹੈ, ਸਕੂਲ ਬੜੇ ਡਿਵੈਲਪ ਹੋ ਰਹੇ ਨੇ। ਕਿਵੇਂ ਐਜੂਕੇਸ਼ਨ ਸਿਸਟਮ ਕਿਵੇਂ ਮੈਡਮ ਹੋ ਰਿਹਾ?
डेवलप ही हो रहा है, लेकिन उनके अंदर फीस भी तो देखे कोई। फीस जितना एक बच्चा आजकल लोग पढ़ा ही नहीं सकते। अगर एक मतलब दो तो ऐसा सोचते हैं लोग कि करने भी नहीं है। आजकल लोग यही सोच रहे हैं कि बस मतलब सोचता है बंदा मीडियम, मतलब मीडियम क्लास फैमिली है अगर, तो वो तो अच्छे स्कूल में डाल ही नहीं सकता। वो तो ये सोचता है कि बस बच्चा पढ़ जाए, उसको एजुकेशन मिल रही है। नहीं बच्चा पढ़ा सकता भैया आज की डेट में अच्छे स्कूलों में तो लोग बस कोई लो क्लास फैमिली है अगर, तो वो तो यही सोचता रहता है कि भाई डाल दो, अच्छा ठीक है गवर्नमेंट में डाल दो, कहाँ से डालेंगे प्राइवेट में, फीस इतनी ज़्यादा है।
ਕਹਿੰਦੇ ਸਰਕਾਰੀ ਸਕੂਲ ਬਹੁਤ ਵਧੀਆ, ਕਹਿੰਦੇ ਪ੍ਰਾਈਵੇਟ ਨਾਲੋਂ।
नहीं होते, नहीं टीचर्स ही नहीं पढ़ाते आजकल, प्राइवेट में अच्छे नहीं है।
ਸਰਕਾਰੀ ਅੱਛਾ, ਇੱਕ ਚੀਜ਼ ਦੱਸੋ, ਸਰਕਾਰੀ ਤੁਹਾਡੇ ਬੱਚੇ ਵੀ ਨੇ, ਸਰਕਾਰੀ ਸਕੂਲ ਤੇ ਪ੍ਰਾਈਵੇਟ ਸਕੂਲ ਦੇ ਵਿੱਚ ਫਰਕ ਕੀ ਹੈ? ਸਰਕਾਰ ਕਹਿੰਦੀ ਸਰਕਾਰੀ ਸਕੂਲ 'ਚ ਪਾਓ।
अगर सरकारी स्कूल है ना, जो सरकारी स्कूल का टीचर है उसका क्यों बच्चा खुद सरकारी स्कूल में नहीं आता है? जो सरकारी स्कूल का टीचर है उसका बच्चा जो है वो अच्छे स्कूल में जा रहा है, कॉन्वेंट स्कूल में पढ़ रहा है, ठीक है। जो हम जैसे मिडिल क्लास लोग हैं वो हम सारे अफोर्ड नहीं कर सकते कि हम कॉन्वेंट में जाएंगे। मेरा खुद का बच्चा थर्ड फोर्थ क्लास में है अभी, उसकी 10,000 की 9800 समथिंग की बुक्स आई हैं, ठीक है। एडमिशन फीस इतनी इतनी ज़्यादा, अगर पर सेमेस्टर की हम बात करते हैं बच्चे की पर सेशन की, तो 50,000 के अक्रॉक्स हमें जो ये हमारा एडमिशन चार्जेस होते हैं चले जाते हैं। तो कहाँ का क्या सिस्टम फ्री है? कुछ भी फ्री नहीं है, कुछ भी फ्री नहीं है। अगर सरकारी की बात करते हैं, मिड डे मील चला रखा है, मिड डे मील का क्या फ़ायदा है? उसका तो कोई फ़ायदा नहीं। बच्चों को तो हम खाना घर से भी दे सकते हैं, आप बच्चों को एजुकेशन दो ना, जो कि मिलती नहीं है बच्चों को।
ਤਾਂ ਸਵਾਲ ਐਜੂਕੇਸ਼ਨ ਤੇ ਵੀ ਖੜੇ ਹੁੰਦੇ ਨੇ, ਸਰਕਾਰ ਸਵਾਲ ਖੜੇ ਹੁੰਦੇ ਨੇ ਵੀ ਜੋ ਵਾਅਦੇ ਕਰਕੇ ਸੀਗੇ ਉਹ ਪੂਰੇ ਨਹੀਂ ਹੋਏ। ਸਾਡੇ ਨਾਲ ਬਜ਼ੁਰਗ ਇੱਥੇ ਹੋਰ ਵੀ ਮੌਜੂਦ ਨੇ। ਕਿੰਨੇ ਚਿਰ ਤੋਂ ਪਾਣੀ ਤੋਂ ਤੰਗ ਹੋ?
ਸਾਡੇ ਜੀ ਪਿਛਲੇ 4 ਮਹੀਨੇ ਤੋਂ ਪਾਣੀ ਨਹੀਂ ਆਇਆ ਇੱਥੇ। ਆਪਣਾ ਅੰਜੂ ਚੰਦ ਐਮਸੀ ਨੂੰ ਵੀ ਦੱਸ ਚੁੱਕੇ ਆ। ਮੈਂ ਤਾਂ ਇਹਨਾਂ ਨੂੰ ਇਹ ਕਹਿੰਦੀ ਸਾਡੇ ਕੋਲ ਜਗ੍ਹਾ ਨਹੀਂ ਹੈ ਟਿਊਬਵੈੱਲ ਲਾਉਣ ਵਾਸਤੇ। ਮੈਨੂੰ 3 ਮਹੀਨੇ ਹੋ ਗਏ ਲਿਖ ਕੇ ਜੀ, ਮੇਰੀ ਜਗ੍ਹਾ ਖਾਲੀ ਪਈ ਇੱਥੇ ਵੀ ਇੱਥੇ ਟਿਊਬਵੈੱਲ ਲਾ ਦਿਓ, ਪਰ ਇਹ 3 ਮਹੀਨੇ ਤੋਂ ਕੋਈ ਕੰਮ ਨਹੀਂ ਹੋਇਆ। 4 ਮਹੀਨੇ ਹੋ ਗਏ ਸਾਡੇ ਪਾਣੀ ਨਹੀਂ ਆਇਆ। ਮੇਰੇ ਕੋਲ ਆਹ ਪ੍ਰੂਫ ਹੈ, ਤੁਹਾਨੂੰ ਦਿਖਾ ਦਿੰਦਾ। ਮੇਰੇ ਜੋ ਇਹਨਾਂ ਨੂੰ ਮੈਂ ਲਿਖ ਕੇ ਦਿਆ, ਐਫੀਡੇਵਿਟ ਲਿਖ ਕੇ ਦਿਆ, ਇਹ ਕਹਿੰਦੇ ਸਾਨੂੰ ਐਫੀਡੇਵਿਟ ਦੇ ਦਿਓ, ਆਧਾਰ ਕਾਰਡ ਦੇ ਦਿਓ, ਆਪਣਾ ਫਰਦ ਦੇ ਦਿਓ। ਉਹ ਜਗ੍ਹਾ ਦੀ ਫਰਦ ਵੀ ਮੈਂ ਦੇਤੀ। ਆਹ ਮੇਰੀ ਜਗ੍ਹਾ ਇੱਥੇ ਖਾਲੀ ਪਈ ਹੈ ਨਾਲ ਇਸ ਚੌਰਾਹੇ ਤੇ।
ਤੁਸੀਂ ਆਪਣੀ ਜਗ੍ਹਾ ਖੁਦ ਹੀ ਦੇਣ ਨੂੰ ਤਿਆਰ?
ਮੈਂ ਦੇਈ ਗੌਰਮੈਂਟ ਨੂੰ ਵੀ ਤੁਸੀਂ ਇੱਥੇ ਟਿਊਬਵੈੱਲ ਲਾ ਲਓ ਜੀ, ਤੁਹਾਡੇ ਕੋਲ ਨਹੀਂ ਜਗ੍ਹਾ ਹੈ। ਪਰ 3 ਮਹੀਨੇ ਹੋ ਗਏ ਕੋਈ ਨਾ ਇੱਥੇ ਕੋਈ ਟਿਊਬਵੈੱਲ ਲੱਗ ਰਿਹਾ, 4 ਮਹੀਨੇ ਤੋਂ ਪਾਣੀ ਨਹੀਂ ਆਇਆ। ਉਧਰੋਂ ਉਸ ਪਾਸੇ ਤੋਂ ਕਨੈਕਸ਼ਨ ਲਿਆ ਸੀ, 1.5 ਸਾਲ ਤੋਂ ਉਧਰੋਂ ਨਹੀਂ ਆਇਆ, ਇੱਧਰੋਂ ਫਿਰ ਕਨੈਕਸ਼ਨ ਲਿਆ, 4 ਮਹੀਨੇ ਤੋਂ ਇੱਧਰੋਂ ਨਹੀਂ ਪਾਣੀ ਆਇਆ।
ਪਰ ਅਨਮੋਲ ਗਗਨ ਮਾਨ, ਇੱਕ ਮੈਂ ਖਬਰ ਸੁਣੀ ਸੀ, ਉਹ ਕਹਿੰਦੇ ਸੀਗੇ ਵੀ ਖਰੜ ਦੇ ਵਿੱਚ ਜਿਹੜੇ ਪ੍ਰਧਾਨ ਆ ਉਹ ਅਕਾਲੀ ਦਲ ਦੇ ਨੇ, ਕਹਿੰਦੇ ਜਦੋਂ ਅਸੀਂ ਕੁਝ ਕਹਿੰਦੇ ਆ ਤਾਂ ਉਹ ਸਾਡੀ ਗੱਲ ਨਹੀਂ ਮੰਨਦੇ, ਜਾਂ ਉਹ ਆਪਣੀ ਕਰਦੇ ਨੇ ਫਿਰ ਸਾਡੇ ਤੋਂ ਪਰਮਿਸ਼ਨਾਂ। ਇਹ ਮੰਨਦੇ ਹੋ ਕਿਤੇ ਨਾ ਕਿਤੇ ਸਿਆਸਤ ਦੇ ਚੱਕਰਾਂ ਦੇ ਵਿੱਚ ਆਮ ਜਨਤਾ ਦੀ ਪਿਸ ਰਹੀ ਹੈ?
ਹੁਣ ਤਾਂ ਅਕਾਲੀ ਦਲ ਦੀ ਵੀ ਉਹ ਪ੍ਰਧਾਨ ਵੀ ਉਤਾਰ ਦਿੱਤੀ ਹੈ, ਹੁਣ ਤਾਂ ਚਲੋ ਇਹਨਾਂ ਨੂੰ ਕੁਝ ਕਰਨਾ ਚਾਹੀਦਾ। ਹੁਣ ਵੀ ਨਹੀਂ ਆ ਰਿਹਾ ਪਾਣੀ।
ਹੁਣ ਤਾਂ ਆਮ ਆਦਮੀ ਪਾਰਟੀ ਦੀ ਹੈ,
ਹੁਣ ਤਾਂ ਆਮ ਆਦਮੀ ਐਮਐਲਏ ਆਮ ਦਾ, ਹੁਣ ਤਾਂ ਮੈਨੂੰ ਲੱਗਦਾ ਪ੍ਰਧਾਨ ਵੀ ਸ਼ਾਇਦ ਆਮ ਦਾ ਬਣ ਗਿਆ ਹੋਊਗਾ।
ਆਮ ਦਾ ਹੀ ਆਮ ਦਾ ਹੀ ਹੈ, ਆਮ ਦਾ ਹੀ।
ਬਸ ਫਿਰ ਹੁਣ ਤਾਂ ਪਾਣੀ ਆਉਣਾ ਚਾਹੀਦਾ, ਹੁਣ ਵੀ ਨਹੀਂ ਪਾਣੀ ਆ ਰਿਹਾ।
ਕੋਈ ਆ ਕੇ ਦੇਖੇ, ਕੋਈ ਐਮਸੀ ਆ ਕੇ ਦੇਖੇ ਇੱਥੇ 16 ਨੰਬਰ ਵਾਰਡ ਵਾਲਾ। ਪਹਿਲਾਂ ਦੋ ਦੋ ਕੁ ਟੈਂਕਰ ਇਹਨਾਂ ਭਈਏ ਹੀ ਸਰਕਾਰੀ, ਬਾਕੀ ਅਸੀਂ ਹਰੇਕ ਮਹੀਨੇ 4000 ਦਾ ਪਾਣੀ ਬਾਹਰੋਂ ਮੰਗਾ ਕੇ ਪੀ ਰਹੇ ਹਾਂ ਇੱਥੇ।
ਅੱਛਾ, ਜਿਵੇਂ ਕਿਉਂਕਿ ਮੈਂ ਆਖਰੀ ਸਵਾਲ ਕਰੂੰਗਾ, ਉਹ ਕਹਿੰਦੇ ਵੀ ਉਹਨਾਂ ਦੇ ਮੰਤਰੀ, ਆਮ ਆਦਮੀ ਪਾਰਟੀ ਦੇ ਮੰਤਰੀ, ਵੱਡੇ ਵੱਡੇ ਲੀਡਰ ਕਹਿੰਦੇ ਨੇ ਵੀ 3 ਸਾਲ ਦੇ ਵਿੱਚ ਕਹਿੰਦੇ ਅਸੀਂ ਇੰਨਾ ਕੁ ਕੰਮ ਕਰ ਦਿਖਾਇਆ ਹੈ ਕਿ ਜਨਤਾ ਸਾਡੇ ਤੋਂ ਪੂਰੀ ਖੁਸ਼ ਹੋ ਚੁੱਕੀ ਹੈ।
ਕੋਈ ਬਾਤ ਨਹੀਂ, ਹੁਣ ਜੇ ਵੋਟਾਂ ਆਉਂਗੀਆਂ ਹੁਣ ਪਤਾ ਲੱਗੂਗਾ ਵੀ ਜਨਤਾ ਕਿੰਨੀ ਖੁਸ਼ ਹੈਗੀ। ਹਾਂ ਠੀਕ ਹੈ, ਅਸੀਂ ਪਹਿਲਾਂ ਵੱਧ ਚੜ੍ਹ ਕੇ ਆਮ ਆਦਮੀ ਨੂੰ ਜਿਤਾਇਆ, ਹੁਣ ਅਸੀਂ ਅੜ ਕੇ ਇਹਨਾਂ ਨੂੰ ਹਰਾਵਾਂਗੇ ਜਿਸ ਤਰ੍ਹਾਂ ਚਾਹੇ। ਚਲੋ ਪਹਿਲੀਆਂ ਪਾਰਟੀਆਂ ਦੋਨੋਂ ਖਰਾਬ ਸੀ, ਅਕਾਲੀ ਦਲ ਕਾਂਗਰਸ ਨੇ ਵੀ ਕੁਝ ਨਹੀਂ ਕਰਿਆ, ਪਰ ਸਾਨੂੰ ਆਸ ਸੀ ਵੀ ਆਮ ਆਦਮੀ ਕੁਝ ਕਰੂਗੀ, ਪਰ ਆਮ ਆਦਮੀ ਨੇ ਵੀ ਕੱਖ ਨਹੀਂ ਕਰਿਆ, ਜਿੰਨਾ ਬੁਰਾ ਹਾਲ ਹੈ ਇਸ ਟਾਈਮ।
ਅੱਛਾ, ਅਗਰ ਆਪਾਂ ਨੰਬਰਾਂ ਦੀ ਗੱਲ ਕਰੀਏ, ਕਿੰਨੇ ਕੁ ਨੰਬਰ ਦਵੋਗੇ ਇਸ ਸਰਕਾਰ ਨੂੰ, ਆਹ ਸਰਕਾਰ ਨੂੰ?
-10।
0।
जीरो, बिल्कुल जीरो सरकार है, कुछ नहीं किया।
ਹੋ ਗਏ ਚਾਰ ਚਾਰ ਰਾਤਾਂ ਹੋ ਗਈਆਂ, ਅਸੀਂ ਸੁੱਤੇ ਨਹੀਂ, ਨਾ ਦਿਨ ਨਾ ਰਾਤ। ਪਾਣੀ ਨਹੀਂ ਆ ਰਿਹਾ ਸਾਨੂੰ, ਬਿਲਕੁਲ ਪਾਣੀ ਨਹੀਂ ਆ ਰਿਹਾ ਗਾ।
ਸਾਨੂੰ ਆਪਰੇਟਰ ਕਹਿੰਦੇ ਨੇ ਕਿ ਬਈ ਜੀ ਤੁਹਾਡਾ ਤਾਂ ਰਾਤ ਨੂੰ ਹੀ ਆਏਗਾ।
ਹਾਂ,
ਕਿਉਂ, ਅਸੀਂ ਕੋਈ ਪਾਪ ਕਰਿਆ ਹੋਇਆ ਰਾਤ ਨੂੰ ਪਾਣੀ ਆਏਗਾ? ਸਿਰਫ ਰਾਤ ਨੂੰ ਵੀ 4 ਘੰਟੇ ਪਾਣੀ ਚਲਾਉਂਦੇ, ਸਾਡੇ ਤੱਕ ਪਹੁੰਚਦਾ ਹੀ ਨਹੀਂ ਹੈ।
ਅੱਛਾ, ਫਿਰ ਤੁਹਾਡੇ ਹਿਸਾਬ ਨਾਲ ਕਿਹੜੀ ਸਰਕਾਰ ਸਹੀ ਰਹੀ ਸੀ? ਕਿਉਂਕਿ ਅਕਾਲੀ ਵੀ ਰਹਿ ਕੇ ਗਏ ਇੱਥੇ, ਕਾਂਗਰਸ ਵੀ ਰਹਿ ਕੇ ਗਈ ਇੱਥੇ, ਆਮ ਆਦਮੀ ਪਾਰਟੀ ਵੀ।
उसी की वही सरकार अच्छी है, जो हमें सुविधा देगी, हमारी बात सुनेगी, वही सरकार अच्छी है।
ਅੱਛਾ, ਫਿਰ ਵੀ ਕੌਣ ਸੀ ਸਹੀ ਲੱਗਿਆ?
मुझे तो कोई भी नहीं लग रही है। जितने हम दिक्कत में है, रात को सोने को नहीं मिलता, सुबह बच्चे स्कूल नहीं जा पाते टाइम से, पानी नहीं है, वॉशरूम के लिए दिक्कत हो रही है, कितने बच्चे वो कर रहे हैं तंग।
ਸਾਰੀ ਸਰਕਾਰਾਂ ਇੱਕੋ ਹੀ ਨਹੀਂ ਜਾਂ ਕੁਝ ਫਰਕ ਲੱਗਿਆ ਸੀਗਾ? ਕੁਝ ਪਹਿਲਾਂ ਵਾਲੀ ਸਰਕਾਰਾਂ ਕਹਿੰਦੇ ਵੀ, ਕਿਉਂਕਿ ਅੱਜ ਕੱਲ੍ਹ ਤਾਂ ਆਵਾਜ਼ਾਂ ਉੱਠਣ ਲੱਗ ਗਈਆਂ, ਪੁਰਾਣੀ ਸਰਕਾਰਾਂ ਜ਼ਿਆਦਾ ਚੰਗੀਆਂ ਸੀਗੀਆਂ ਇਹਨਾਂ ਨਾਲੋਂ।
ਸਾਨੂੰ ਤਾਂ ਕੋਈ ਚੰਗਾ ਨਹੀਂ ਲੱਗਿਆ ਨਾ।
कुछ भी नहीं हुआ यहाँ पर, कुछ भी नहीं हुआ, किसी ने कुछ नहीं कराया। आप खुद देख लो, यहाँ इतने लोग रहते हैं, पानी देखो अभी इतना है।
ਦੇਖੋ ਇਹ ਪਹਿਲਾਂ ਇੱਕ ਵਾਰ ਕੈਮਰਾ ਨੂੰ ਦਿਖਾਵਾਂਗੇ ਸਾਰੇ ਪਾਸੇ। ਇੱਕ ਵਾਰ ਦੇਖੋ, ਇਹ ਰੈਜ਼ੀਡੈਂਸ਼ੀਅਲ ਏਰੀਆ ਹੈ ਤੇ ਆ ਪਿਛਲੇ ਦੇਖੋ, ਆ ਇੱਕ ਰੈਜ਼ੀਡੈਂਸ਼ੀਅਲ ਜਿਹੜਾ ਪਲਾਟ ਹੈ ਤੇ ਇਸ ਪਲਾਟ ਦੇ ਵਿੱਚ ਕਿਉਂਕਿ ਕਾਫੀ ਸਮਾਂ ਮੈਨੂੰ ਵੀ ਹੋ ਗਿਆ ਦੇਖਦੇ ਨੂੰ, ਇੱਥੇ ਪਾਣੀ 24 ਘੰਟੇ ਖੜਾ ਰਹਿੰਦਾ, ਜਿਸ ਦੇ ਕਾਰਨ ਸਿੱਧੇ ਤੌਰ ਤੇ ਜਿਹੜੀ ਹੈ ਉਹ ਬਿਮਾਰੀਆਂ ਜਿਹੜੀਆਂ ਨੇ ਉਹ ਪਨਪਦੀਆਂ ਨੇ। ਜਿਵੇਂ ਇਸ ਵਕਤ ਇੱਥੇ ਪਾਣੀ ਹੈ ਤਾਂ ਤਸਵੀਰਾਂ ਦੇਖ ਸਕਦੇ ਹੋ ਲੋਕ, ਪਾਣੀ ਮੀਂਹ ਦੇ ਕਾਰਨ ਇੱਥੇ ਜਿਹੜਾ ਉਹ ਪਾਣੀ ਦੇਖੋ ਓਵਰਫਲੋ ਹੋ ਕੇ ਬਾਹਰ ਨਿਕਲਦਾ ਹੈ। ਪਾਣੀ ਜ਼ਿਆਦਾ ਹੋਣ ਦੇ ਕਾਰਨ ਸਿੱਧੇ ਤੌਰ ਤੇ ਇੱਥੇ ਡੇਂਗੂ ਵੀ ਪਨਪ ਰਿਹਾ ਹੈ, ਮਲੇਰੀਆ ਵੀ, ਤੇ ਲੋਕ ਜਿਹੜੇ ਨੇ ਪਰੇਸ਼ਾਨ ਨੇ, ਕਿਉਂਕਿ ਜਿਹੜੀ ਸਰਕਾਰ ਮੁੱਦਿਆਂ ਨੂੰ ਲੈ ਕੇ ਇਸ ਵਕਤ ਪਹੁੰਚੀ ਸੀਗੀ, ਉਹ ਮੁੱਦਿਆਂ ਤੋਂ ਸਿੱਧੇ ਤੌਰ ਤੇ ਫੇਲ ਹੋ ਚੁੱਕੀ ਹੈ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, Riyasat, ਚੰਡੀਗੜ੍ਹ।